ਅੱਜ ਭਾਰਤ ਦੀ ਸਭ ਤੋਂ ਵੱਡੀ ਅਦਾਲਤ ਸੁਪਰੀਮ ਕੋਰਟ ਨੇ ਕੋਲਕਾਤਾ ਦੇ ਵਿੱਚ ਡਾਕਟਰ ਧੀ ਦੇ ਨਾਲ ਬਲਾਤਕਾਰ ਤੇ ਕਤਲ ਮਾਮਲੇ 'ਚ ਬਹੁਤ ਵੱਡਾ ਐਕਸ਼ਨ ਲਿਆ ਔਰ ਪੱਛਮੀ ਬੰਗਾਲ ਸਰਕਾਰ ਦੀ ਖਿਚਾਈ ਕੀਤੀ ਹੈ ਤੇ ਨਾਲ ਹੀ ਵੱਡੇ ਸਵਾਲ ਖੜ੍ਹੇ ਕਰ ਦਿੱਤੇ ਨੇ। ਸੁਪਰੀਮ ਕੋਰਟ ਨੇ ਕਿਹਾ ਕਿ ਸਭ ਤੋਂ ਪਹਿਲਾਂ ਤਾਂ ਪੱਛਮੀ ਬੰਗਾਲ ਸਰਕਾਰ ਡੀਜੀਪੀ ਬਦਲੇ, ਜਿਹੜਾ ਉੱਥੋਂ ਦਾ ਪੁਲਿਸ ਮੁਖੀ ਆ, ਉਹਦਾ ਤਬਾਦਲਾ ਕਰਨ ਨੂੰ ਕਿਹਾ ਗਿਆ। ਦੂਸਰੀ ਗੱਲ, ਸੁਪਰੀਮ ਕੋਰਟ ਨੇ ਸੀਬੀਆਈ ਨੂੰ 2 ਦਿਨਾਂ ਦੇ ਵਿੱਚ ਸੁਪਰੀਮ ਕੋਰਟ ਦੇ ਵਿੱਚ ਜਿਹੜੀ ਸਟੇਟਸ ਰਿਪੋਰਟ ਹੈ, ਉਹ ਪੇਸ਼ ਕਰਨ ਦੇ ਹੁਕਮ ਦਿੱਤੇ ਨੇ। ਵੀਰਵਾਰ ਤੱਕ ਸੀਬੀਆਈ ਨੂੰ ਸਟੇਟਸ ਰਿਪੋਰਟ ਪੇਸ਼ ਕਰਨ ਦੇ ਹੁਕਮ ਦਿੱਤੇ ਗਏ ਨੇ। ਤੀਸਰੇ ਨੰਬਰ ਤੇ ਸੁਪਰੀਮ ਕੋਰਟ ਨੇ ਇੱਕ ਟਾਸਕ ਫੋਰਸ ਦਾ ਗਠਨ ਕੀਤਾ, ਜਿਹੜੀ ਟਾਸਕ ਫੋਰਸ ਪੂਰੀ ਰਿਪੋਰਟ ਇਕੱਠੀ ਕਰੇਗੀ ਤੇ ਡਾਕਟਰਾਂ ਨੂੰ ਕੀ ਕੀ ਕੁਝ ਚਾਹੀਦਾ ਹੈ, ਕਿਹੜੀ ਕਿਹੜੀ ਸੁਰੱਖਿਆ ਚਾਹੀਦੀ ਹੈ, ਉਹਦੇ ਬਾਰੇ ਆਪਣੀ ਰਿਪੋਰਟ ਬਣਾ ਕੇ ਪੇਸ਼ ਕਰੇਗੀ। ਚੌਥੇ ਨੰਬਰ ਤੇ ਸੁਪਰੀਮ ਕੋਰਟ ਨੇ ਬਹੁਤ ਵੱਡਾ ਸਵਾਲ ਖੜ੍ਹਾ ਕੀਤਾ ਹੈ ਕਿ ਇੰਨਾ ਵੱਡਾ ਕਾਂਡ, ਇੰਨੀ ਵੱਡੀ ਵਾਰਦਾਤ ਹੋਣ ਤੋਂ ਬਾਅਦ ਜਿਹੜਾ ਪ੍ਰਿੰਸੀਪਲ ਹੈ, ਉਹ ਕੀ ਕਰ ਰਿਹਾ ਸੀ? ਤੇ ਪ੍ਰਿੰਸੀਪਲ ਨੂੰ ਇੱਕ ਥਾਂ ਤੋਂ ਉਹਨੇ ਅਸਤੀਫਾ ਦਿੱਤਾ ਤੇ ਉਹਨੂੰ ਜਲਦੀ ਨਾਲ ਦੂਜੇ ਥਾਂ ਤੇ ਪ੍ਰਿੰਸੀਪਲ ਕਿਉਂ ਲਾ ਦਿੱਤਾ ਗਿਆ? ਨਾਲ ਹੀ ਸੁਪਰੀਮ ਕੋਰਟ ਨੇ ਇਹ ਸਵਾਲ ਉਠਾਇਆ ਕਿ ਇੰਨੀ ਵੱਡੀ ਵਾਰਦਾਤ ਹੋਈ ਤੇ ਪੁਲਿਸ ਨੇ ਇੰਨੇ ਘੰਟੇ ਪਰਚਾ ਕਿਉਂ ਨਹੀਂ ਦਰਜ ਕੀਤਾ, ਐਫਆਈਆਰ ਕਿਉਂ ਨਹੀਂ ਦਰਜ ਕੀਤੀ ਤੇ ਕੁੜੀ ਦੀ ਲਾਸ਼ ਉਹਦੇ ਮਾਂ-ਪਿਓ ਨੂੰ ਦੇਣ ਤੋਂ ਬਾਅਦ ਤੱਕ ਵੀ 4 ਘੰਟੇ ਬਾਅਦ ਜਾ ਕੇ ਪਰਚਾ ਦਰਜ ਕਿਉਂ ਕੀਤਾ, ਐਫਆਈਆਰ ਦਰਜ ਕਿਉਂ ਕੀਤੀ, ਪਹਿਲਾਂ ਕਿਉਂ ਨਹੀਂ ਕੀਤੀ? ਤੇ ਨਾਲ ਹੀ ਸੁਪਰੀਮ ਕੋਰਟ ਨੇ ਵੱਡਾ ਸਵਾਲ ਖੜ੍ਹਾ ਕੀਤਾ ਕਿ ਘਟਨਾ ਤੋਂ 2 ਦਿਨ ਬਾਅਦ ਉਸ ਹਸਪਤਾਲ ਦੇ ਵਿੱਚ ਵੜ ਕੇ ਜਿਵੇਂ ਕਿ ਭੀੜ ਨੇ ਬਹੁਤ ਵੱਡੀ ਤੋੜ-ਫੋੜ ਕੀਤੀ ਹੈ, ਉਹਦੀ ਇਜਾਜ਼ਤ ਕਿਉਂ ਦਿੱਤੀ ਗਈ? ਰੋਕਿਆ ਕਿਉਂ ਨਹੀਂ ਗਿਆ? ਉੱਥੇ ਫੋਰਸ ਕਿਉਂ ਨਾ ਲਗਾਈ ਗਈ? ਸਰਕਾਰੀ ਸੰਪਤੀ ਉਸ ਹਸਪਤਾਲ ਦੀ, ਉਹਨੂੰ ਤੋੜਨ ਫੋੜਨ ਕਿਉਂ ਦਿੱਤਾ ਗਿਆ? ਸਰਕਾਰ ਕੀ ਕਰ ਰਹੀ ਹੈ? ਪੁਲਿਸ ਕੀ ਕਰ ਰਹੀ ਹੈ? ਵੱਡੇ ਸਵਾਲ ਜਿਹੜੇ ਉਹ ਸੁਪਰੀਮ ਕੋਰਟ ਨੇ ਉਠਾਏ ਨੇ ਤੇ ਸੁਪਰੀਮ ਕੋਰਟ ਨੇ ਇਹ ਜਾਇਜ਼ ਸਵਾਲ ਉਠਾਏ ਨੇ, ਕਿਉਂਕਿ ਭਾਰਤ ਦੇ ਵਿੱਚ ਔਰਤਾਂ ਦੀ ਕੋਈ ਸੁਰੱਖਿਆ ਰਹਿ ਹੀ ਨਹੀਂ ਗਈ। ਭਾਰਤ 'ਚ ਔਰਤਾਂ ਦੀ ਹਾਲਤ ਸੱਚਮੁੱਚ ਬਹੁਤ ਮੰਦੀ ਹੈ। ਦੇਖੋ, ਅੰਕੜੇ ਕਹਿੰਦੇ ਨੇ ਹਰ 1 ਮਿੰਟ ਦੇ ਵਿੱਚ ਤਿੰਨ ਔਰਤਾਂ ਦੇ ਨਾਲ ਧੱਕੇਸ਼ਾਹੀ ਹੁੰਦੀ ਹੈ, ਜਿਹਦੇ ਕੇਸ ਦਰਜ ਹੁੰਦੇ ਨੇ। ਹਰ 25 ਸੈਕਿੰਡ ਦੇ ਵਿੱਚ ਇੱਕ ਔਰਤ ਦੇ ਨਾਲ ਬਲਾਤਕਾਰ ਹੋ ਜਾਂਦਾ ਹੈ। ਇਹ ਅੰਕੜੇ ਨੇ, ਇਹ ਤੱਥ ਨੇ। ਭਾਰਤ ਦੇ ਵਿੱਚ ਆਹ ਕੁਝ ਹੋ ਰਿਹਾ ਹੈ ਔਰ ਜਿਸ ਤਰੀਕੇ ਦੇ ਨਾਲ ਇਸ ਡਾਕਟਰ ਧੀ ਦੇ ਨਾਲ ਦਰਿੰਦਗੀ ਹੋਈ ਹੈ, ਇੰਨਾ ਜ਼ਿਆਦੀ ਭੈੜੀ ਹਾਲਤ ਉਹਦੀ ਕੀਤੀ ਗਈ ਹੈ। ਹੋਵੇ ਇੱਕ ਡਾਕਟਰ ਜਿਹੜੀ ਜਾਨ ਬਚਾਉਂਦੀ ਹੈ ਲੋਕਾਂ ਦੀ, ਤੇ ਉਹਦੇ ਨਾਲ ਇਸ ਕਿਸਮ ਦੀ ਦਰਿੰਦਗੀ, ਇਸ ਕਿਸਮ ਦਾ ਜ਼ੁਲਮ ਕਿ ਉਸ ਦੇ ਨਾਲ ਬਲਾਤਕਾਰ ਵੀ ਕੀਤਾ, ਔਰ ਉਹਦੀਆਂ ਅੱਖਾਂ ਤੱਕ ਨੋਚੀਆਂ ਗਈਆਂ, ਉਹਦਾ ਮੂੰਹ ਤੱਕ ਨੋਚਿਆ ਗਿਆ। ਪੋਸਟਮਾਰਟਮ ਰਿਪੋਰਟ ਕਹਿੰਦੀ ਹੈ ਕਿ 14 ਸੱਟਾਂ ਦੇ ਨਿਸ਼ਾਨ ਉਹਦੇ ਸਰੀਰ ਤੇ ਮੌਜੂਦ ਨੇ, ਜਿਹਦੇ ਵਿੱਚ ਉਹਦਾ ਗੁਪਤ ਅੰਗ ਵੀ ਮੌਜੂਦ ਹੈ। ਔਰ ਇੱਕ ਤੋਂ ਵਧੇਰੇ ਬੰਦਿਆਂ ਨੇ ਉਹਦੇ ਨਾਲ ਬਲਾਤਕਾਰ ਕੀਤਾ ਔਰ ਉਹ 36 ਘੰਟੇ ਮਰੀਜ਼ਾਂ ਦੀ ਸੇਵਾ ਕਰਨ ਤੋਂ ਬਾਅਦ ਉਹ ਰੈਸਟ ਕਰਨ ਲਈ ਗਈ ਸੀ। ਬਹੁਤ ਵੱਡੇ ਸਵਾਲ ਪਿਛਲੇ ਦਿਨਾਂ ਤੋਂ ਇਹ ਸਾਰੇ ਕੁਛ ਤੇ ਉੱਠ ਰਹੇ ਨੇ। ਇੱਥੋਂ ਤੱਕ ਨਿਕਲ ਕੇ ਗੱਲ ਆ ਰਹੀ ਹੈ ਕਿ ਉੱਥੋਂ ਦੇ ਕੁਝ ਸਟੂਡੈਂਟ ਉਸ ਮੈਡੀਕਲ ਕਾਲਜ ਦੇ ਤੇ ਕੁਝ ਹੋਰ ਡਾਕਟਰ ਇਦਾਂ ਦੀਆਂ ਗੱਲਾਂ ਉੱਥੇ ਮੀਡੀਆ ਸਾਹਮਣੇ ਤੇ ਸੋਸ਼ਲ ਮੀਡੀਆ ਤੇ ਕਰ ਰਹੇ ਨੇ। ਕਿਹਾ ਜਾ ਰਿਹਾ ਹੈ ਕਿ ਇੱਥੇ ਮਨੁੱਖੀ ਅੰਗਾਂ ਦੀ ਤਸਕਰੀ ਦਾ ਕੰਮ ਚੱਲਦਾ ਸੀ ਤੇ ਮਨੁੱਖਾਂ ਦੇ ਅੰਗ ਕੱਢ ਕੇ ਵੇਚੇ ਜਾਂਦੇ ਸੀ ਤੇ ਪਲੱਸ ਨਸ਼ੇ ਦਾ ਤੇ ਸੈਕਸ ਰੈਕਟ ਵੀ ਚੱਲਦਾ ਸੀ। ਇਹਨਾਂ ਗੱਲਾਂ ਦੀ ਪੂਰੀ ਜਾਣਕਾਰੀ ਸਬੂਤਾਂ ਸਹਿਤ ਉਸ ਟ੍ਰੇਨੀ ਡਾਕਟਰ ਨੂੰ ਮਿਲ ਚੁੱਕੀ ਸੀ। ਇਸੇ ਕਰਕੇ ਉਸ ਨੂੰ ਖਤਮ ਕੀਤਾ ਗਿਆ ਔਰ ਉਹਦੇ ਨਾਲ ਆਹ ਸਾਰਾ ਕੁਝ ਕੀਤਾ ਗਿਆ। ਇਹ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ। ਹਾਲਾਂਕਿ ਸੀਬੀਆਈ ਨੇ ਇਹਦੀ ਪੁਸ਼ਟੀ ਨਹੀਂ ਕੀਤੀ, ਹਾਲਾਂਕਿ ਪੁਲਿਸ ਨੇ ਇਹਦੀ ਪੁਸ਼ਟੀ ਨਹੀਂ ਕੀਤੀ, ਪਰ ਇਸ ਤਰ੍ਹਾਂ ਦੀ ਗੱਲ ਜਿਹੜੀ ਆ ਉਹ ਕਾਫੀ ਵੱਡੇ ਪੱਧਰ ਤੇ ਪਿਛਲੇ ਦਿਨਾਂ ਤੋਂ ਚਰਚਾ 'ਚ ਆ ਰਹੀ ਆ। ਇਸ ਮੈਡੀਕਲ ਕਾਲਜ ਦੇ ਵਿੱਚ ਪੜ੍ਹਨ ਵਾਲੀਆਂ ਤੇ ਡਾਕਟਰੀ ਕਰਨ ਵਾਲੀਆਂ ਕਈ ਕੁੜੀਆਂ ਦੀ ਪਹਿਲਾਂ ਵੀ ਇਸੇ ਕਾਲਜ 'ਚ ਭੇਦ ਭਰੀ ਹਾਲਤ ਦੇ ਵਿੱਚ ਮੌਤ ਹੋ ਚੁੱਕੀ ਹੈ, ਜਿਨ੍ਹਾਂ ਦਾ ਰਾਜ ਅੱਜ ਤੱਕ ਖੁੱਲ੍ਹਿਆ ਨਹੀਂ। ਤੇ ਹੁਣ ਜਦ ਆ ਨਵੀਂ ਘਟਨਾ ਵਾਪਰੀ ਹੈ, ਇਸ ਘਟਨਾ ਨੂੰ ਵੀ ਉਸੇ ਤਰ੍ਹਾਂ ਦਬਾਉਣ ਦੀ ਕੋਸ਼ਿਸ਼ ਸੀ। ਇਸ ਘਟਨਾ ਨੂੰ ਵੀ ਖੁਦਕੁਸ਼ੀ ਦਾ ਮਾਮਲਾ ਕਹਿ ਕੇ ਤੇ ਖਤਮ ਕਰਨ ਦੀ ਕੋਸ਼ਿਸ਼ ਸੀ। ਪਰ ਇਸ ਘਟਨਾ ਦੇ ਫੈਲ ਜਾਣ ਦੇ ਨਾਲ ਹੁਣ ਉਹ ਪਹਿਲੀਆਂ ਘਟਨਾਵਾਂ ਜਿਹੜੀਆਂ ਨੇ, ਉਹਨਾਂ ਦੇ ਵੀ ਰਾਜ ਖੁੱਲ੍ਹ ਸਕਦੇ ਨੇ, ਕਿਉਂਕਿ 2001 ਦੇ ਵਿੱਚ ਵੀ ਇਸੇ ਮੈਡੀਕਲ ਕਾਲਜ ਦੇ ਵਿੱਚ ਇੱਕ ਕੁੜੀ ਦੇ ਭੇਦ ਭਰੀ ਹਾਲਤ ਦੇ ਵਿੱਚ ਮਾਰੇ ਜਾਣ ਦੀ ਖਬਰ ਉਹ ਦੱਬ ਦਿੱਤੀ ਗਈ ਸੀ, ਉਹ ਦਬਾ ਲਈ ਗਈ ਸੀ। ਪਰ ਹੁਣ ਇਸ ਘਟਨਾ ਦੇ ਨਾਲ ਉਹ ਸਾਰੀਆਂ ਪਰਤਾਂ ਖੁੱਲ੍ਹ ਕੇ ਸਾਹਮਣੇ ਆ ਰਹੀਆਂ ਨੇ ਤੇ ਆਉਣੀਆਂ ਵੀ ਚਾਹੀਦੀਆਂ ਨੇ। ਦੇਖੋ, ਆਪਣੇ ਦੇਸ਼ ਦੇ ਵਿੱਚ ਬਹੁਤ ਕੁਝ ਗੋਲਮਾਲ ਚੱਲ ਰਿਹਾ ਹੈ, ਕਾਲੇ ਧੰਦੇ ਚੱਲ ਰਹੇ ਨੇ। ਮਨੁੱਖੀ ਅੰਗਾਂ ਦੀਆਂ ਤਸਕਰੀਆਂ ਦੇ ਪਹਿਲਾਂ ਕਈ ਹਸਪਤਾਲਾਂ ਤੇ ਡਾਕਟਰਾਂ ਦਾ ਇਹਦੇ ਵਿੱਚ ਫੜੇ ਗਏ ਆ, ਸਾਬਤ ਹੋ ਚੁੱਕਿਆ ਕੰਮ, ਕਈ ਡਾਕਟਰਾਂ ਨੂੰ ਸਜ਼ਾਵਾਂ ਵੀ ਹੋ ਚੁੱਕੀਆਂ ਨੇ ਅਦਾਲਤਾਂ ਵੱਲੋਂ, ਔਰ ਅੱਜ ਵੀ ਇਹਦੇ ਉੱਪਰ ਇਨਕਾਰ ਨਹੀਂ ਕੀਤਾ ਜਾ ਸਕਦਾ। ਤੇ ਇਹ ਬਹੁਤ ਵੱਡੇ ਨੈਕਸਸ, ਇਹ ਬਹੁਤ ਵੱਡੇ ਗਰੋਹ ਨੇ, ਜਿਨ੍ਹਾਂ ਦੇ ਵਿੱਚ ਡਾਕਟਰ ਵੀ ਹੋ ਸਕਦੇ ਨੇ, ਜਿਨ੍ਹਾਂ 'ਚ ਹੋਰ ਵੀ ਲੋਕ ਹੋ ਸਕਦੇ ਨੇ। ਤੇ ਜਦ ਤਹਿ ਤੱਕ ਜਾਇਆ ਜਾਂਦਾ ਹੈ, ਤਦ ਪਤਾ ਲੱਗਦਾ ਹੈ ਕਿ ਮਾਮਲਾ ਕੀ ਹੈ। ਹੁਣ ਸਾਡੇ ਦੇਸ਼ ਜਦੋਂ ਔਰਤਾਂ ਦੇ ਨਾਲ ਆਹ ਕੁਝ ਵਾਪਰ ਰਿਹਾ ਹੈ, ਤਾਂ ਉੱਥੇ ਸਾਡੇ ਦੇਸ਼ ਦੇ ਵਿੱਚ ਰੱਖੜੀ ਦਾ ਤਿਉਹਾਰ ਮਨਾਇਆ ਜਾਂਦਾ ਹੈ। ਹਰ ਭਰਾ ਆਪਣੀ ਭੈਣ ਦੀ ਰੱਖਿਆ ਕਰਨ ਦਾ ਵਚਨ ਦਿੰਦਾ ਹੈ। ਰਕਸ਼ਾ ਬੰਧਨ ਯਾਨੀ ਕਿ ਰੱਖੜੀ ਬਣਾਈ ਜਾਂਦੀ ਹੈ। ਸਭ ਤੋਂ ਵੱਧ ਭਾਰਤ 'ਚ ਹੀ ਔਰਤ ਨਾਲ ਧੱਕੇ ਹੁੰਦੇ ਨੇ।
ਭਾਰਤ ਦੇ ਵਿੱਚ ਹੀ ਔਰਤ ਸੁਰੱਖਿਅਤ ਨਹੀਂ ਗੀ, ਭਾਰਤ ਦੇ ਵਿੱਚ ਹੀ ਸਭ ਤੋਂ ਵੱਧ ਔਰਤ ਦੀ ਰੱਖਿਆ ਨਹੀਂ ਹੋ ਰਹੀ ਤੇ ਭਾਰਤ ਦੇ ਵਿੱਚ ਹੀ ਹਰ ਭਰਾ ਆਪਣੀ ਭੈਣ ਤੋਂ ਰੱਖੜੀ ਬਣਾ ਕੇ ਰੱਖਿਆ ਦਾ ਵਚਨ ਦਿੰਦਾ। ਫਾਲਟ ਕਿੱਥੇ ਹੈ? ਫਾਲਟ ਇੱਥੇ ਹੈ, ਜੇਕਰ ਹਰ ਭਰਾ ਆਪਣੀ ਭੈਣ ਨੂੰ ਰੱਖਿਆ ਦਾ ਵਚਨ ਦੇਣ ਦੀ ਬਜਾਏ ਦੂਜਿਆਂ ਦੀਆਂ ਭੈਣਾਂ ਨੂੰ ਸਨਮਾਨ ਤੇ ਇੱਜ਼ਤ ਦੀ ਨਜ਼ਰ ਨਾਲ ਵੇਖਣ ਦਾ ਵਚਨ ਦੇ ਲਏ, ਤਾਂ ਇਹ ਬਹੁਤ ਵੱਡੀ ਗੱਲ ਹੋਏਗੀ। ਫਿਰ ਸਾਰੀਆਂ ਭੈਣਾਂ ਸੁਰੱਖਿਅਤ ਹੋ ਜਾਣਗੀਆਂ। ਫਿਰ ਅਸਲੀ ਹੱਲ ਨਿਕਲ ਆਏਗਾ ਔਰਤਾਂ ਦੀ ਸੁਰੱਖਿਆ ਦਾ। ਜਦੋਂ ਤੱਕ ਅਸੀਂ ਸਾਰੇ ਆਪੋ ਆਪਦੀਆਂ ਭੈਣਾਂ ਦੀ ਰੱਖਿਆ ਦਾ ਵਚਨ ਦੇਈ ਜਾਵਾਂਗੇ, ਪਰ ਦੂਜਿਆਂ ਦੀਆਂ ਭੈਣਾਂ ਦੀ ਰੱਖਿਆ ਜਾਂ ਦੂਜਿਆਂ ਦੇ ਭੈਣਾਂ ਦੀ ਇੱਜ਼ਤ ਨਹੀਂ ਸਮਝਾਂਗੇ, ਤਾਂ ਸਾਡੀਆਂ ਭੈਣਾਂ ਵੀ ਸੁਰੱਖਿਅਤ ਨਹੀਂ ਹੋ ਸਕਦੀਆਂ, ਕਿਉਂਕਿ ਅਸੀਂ ਹਰ ਵੇਲੇ ਆਪਣੀ ਭੈਣ ਦੇ ਨਾਲ ਨਹੀਂ ਰਹਿ ਸਕਦੇ। ਮੈਨੂੰ ਲੱਗਦਾ ਹੈ ਰੱਖੜੀ ਵਾਲੇ ਦਿਨ ਆਪਣੀ ਭੈਣ ਨੂੰ ਰੱਖਿਆ ਦਾ ਵਚਨ ਦੇਣ ਦੀ ਬਜਾਏ ਸਾਰੇ ਭਰਾਵਾਂ ਨੂੰ ਦੂਜਿਆਂ ਦੀਆਂ ਭੈਣਾਂ ਦੀ ਇੱਜ਼ਤ ਕਰਨ ਤੇ ਸਤਿਕਾਰ ਕਰਨ ਦੀ ਕਸਮ ਖਾਣੀ ਚਾਹੀਦੀ ਹੈ। ਇਹ ਮੈਨੂੰ ਲੱਗਦਾ ਹੈ ਭੈਣਾਂ ਨੂੰ ਵੀ ਆਪਣੇ ਭਰਾਵਾਂ ਤੋਂ ਇਸ ਦਿਨ ਸਹੁੰ ਖਵਾਉਣੀ ਚਾਹੀਦੀ ਹੈ ਕਿ ਮੈਂ ਦੂਜਿਆਂ ਦੀਆਂ ਭੈਣਾਂ ਨੂੰ ਸਤਿਕਾਰ, ਇੱਜ਼ਤ ਦੀ ਨਜ਼ਰ ਨਾਲ ਦੇਖਾਂਗਾ, ਉਹਨਾਂ ਨੂੰ ਆਪਣੀਆਂ ਭੈਣਾਂ ਬਰਾਬਰ ਇੱਜ਼ਤ ਦਿਆਂਗਾ। ਮੈਨੂੰ ਲੱਗਦਾ ਫੇਰ ਇਹ ਸਮੱਸਿਆ ਹੱਲ ਹੋ ਸਕਦੀ ਹੈ। ਭਾਵੇਂ ਕਿ ਇਸ ਪੂਰੇ ਸਿਸਟਮ ਦੇ ਵਿੱਚ ਹੋਰ ਵੀ ਬੜਾ ਕੁਝ ਐਸਾ ਹੈ ਜਿਹਦੇ ਨਾਲ ਜਗੀਰੂ ਮਾਨਸਿਕਤਾ ਤੇ ਪੂੰਜੀਵਾਦੀ ਮਾਨਸਿਕਤਾ ਦੇ ਵਿੱਚੋਂ ਬਹੁਤ ਵਿਗਾੜ ਨਿਕਲ ਚੁੱਕੇ ਨੇ। ਆਪਣੀਆਂ ਹੀ ਭੈਣਾਂ ਨੂੰ ਹੱਥ ਪਾਉਣ ਵਾਲੇ ਵੀ ਇੱਥੇ ਸਾਹਮਣੇ ਆਉਂਦੇ ਨੇ, ਆ ਚੁੱਕੇ ਨੇ। ਪਰ ਫਿਰ ਵੀ ਮੈਨੂੰ ਲੱਗਦਾ ਹੈ ਕਿ ਸਮੱਸਿਆ ਦਾ ਕਾਫੀ ਹੱਲ ਜਿਹੜਾ ਉਹ ਬਣ ਜਾਏਗਾ, ਜੇ ਸਾਰੇ ਭਰਾ ਰੱਖੜੀ ਵਾਲੇ ਦਿਨ ਆਪਣੀਆਂ ਭੈਣਾਂ ਨੂੰ ਇਹ ਵਚਨ ਦੇਣ ਕਿ ਮੈਂ ਦੂਜਿਆਂ ਦੀਆਂ ਭੈਣਾਂ ਦੀ ਇੱਜ਼ਤ ਕਰਾਂਗਾ। ਤੁਹਾਨੂੰ ਕੀ ਲੱਗਦਾ? ਤੁਸੀਂ ਆਪਣਾ ਵਿਚਾਰ ਜ਼ਰੂਰ ਲਿਖਿਓ। ਅੱਜ ਸੁਪਰੀਮ ਕੋਰਟ ਨੇ ਜਿਹੜਾ ਇਹਦੇ ਉੱਪਰ ਐਕਸ਼ਨ ਲਿਆ, ਉਹਦੇ ਬਾਰੇ ਆਪਣਾ ਵਿਚਾਰ ਲਿਖਿਓ। ਦੁਬਾਰਾ ਫੇਰ ਮੈਂ ਦੱਸ ਦਿਆਂ, ਸੁਪਰੀਮ ਕੋਰਟ ਨੇ ਵੱਡਾ ਐਕਸ਼ਨ ਅੱਜ ਲਿਆ। ਸੁਪਰੀਮ ਕੋਰਟ ਨੇ ਡੀਜੀਪੀ ਬਦਲਣ ਦੇ ਹੁਕਮ ਦਿੱਤੇ ਨੇ। ਸੁਪਰੀਮ ਕੋਰਟ ਨੇ ਵੀਰਵਾਰ ਤੱਕ, 22 ਤਰੀਕ ਤੱਕ ਸਟੇਟਸ ਰਿਪੋਰਟ ਮੰਗ ਲਈ ਹੈ ਸੀਬੀਆਈ ਤੋਂ ਵੀ ਇੱਥੇ ਪੇਸ਼ ਕਰੋ, ਹੁਣ ਤੱਕ ਤੁਸੀਂ ਕੀ ਕੱਢਿਆ। ਨਾਲ ਦੀ ਨਾਲ ਇੱਕ ਟਾਸਕ ਫੋਰਸ ਬਣਾ ਦਿੱਤੀ ਆ ਸੁਪਰੀਮ ਕੋਰਟ ਨੇ, ਜਿਹੜੀ ਇਹ ਜਾਂਚ ਕਰੇਗੀ ਵੀ ਡਾਕਟਰਾਂ ਨਾਲ ਕਿੱਥੇ ਕਿੱਥੇ ਕੀ ਕੀ ਗਲਤ ਹੁੰਦਾ ਤੇ ਉਹਨੂੰ ਕੀ ਕੀ ਸੁਰੱਖਿਆ ਦੀ ਲੋੜ ਹੈ। ਨਾਲ ਦੀ ਨਾਲ ਸੁਪਰੀਮ ਕੋਰਟ ਨੇ ਇਹ ਵੱਡਾ ਸਵਾਲ ਚੁੱਕਿਆ ਵੀ ਘਟਨਾ ਵਾਪਰਨ ਤੋਂ ਬਾਅਦ ਇੰਨਾ ਟਾਈਮ ਪਰਚਾ ਕਿਉਂ ਨਹੀਂ ਦਰਜ ਕੀਤਾ ਗਿਆ, ਐਫਆਈਆਰ ਕਿਉਂ ਨਹੀਂ ਦਰਜ ਕੀਤੀ ਗਈ ਔਰ ਘਰਦਿਆਂ ਨੂੰ ਲਾਸ਼ ਦੇਣ ਤੋਂ ਬਾਅਦ ਜਾ ਕੇ ਐਫਆਈਆਰ ਦਰਜ ਕਿਉਂ ਹੋਈ ਆ, ਉਹ ਵੀ ਕਈ ਘੰਟੇ ਬਾਅਦ। ਵੱਡੇ ਸਵਾਲ ਸੁਪਰੀਮ ਕੋਰਟ ਨੇ ਚੁੱਕੇ ਨੇ। ਤੁਹਾਨੂੰ ਕੀ ਲੱਗਦਾ? ਆਪਣਾ ਵਿਚਾਰ ਲਿਖਿਓ। ਬਹੁਤ ਮਿਹਰਬਾਨੀ।